ਰੱਖੜੀ ਦਾ ਤਿਉਹਾਰ ਆ ਗਿਆ, ਅੱਜ ਅਸੀਂ ਤੁਹਾਡੇ ਕਰ ਰਹੇ ਹਾਂ ਬਹੁਤ ਵੱਡੇ ਫਾਇਦੇ। Uncle Om Butter Road Qadian, ਜਿੱਥੋਂ ਦੇ ਓਨਰ ਸਾਹਿਲ ਅਰੋੜਾ, ਇਹਨਾਂ ਕੋਲ ਅਸੀਂ ਪਹੁੰਚਿਆ। ਇਦਾਂ ਦੀ ਆਫਰ ਲੈ ਕੇ ਦਵਾਂਗੇ ਜੋ ਤੁਸੀਂ ਸੋਚਿਆ ਵੀ ਨਹੀਂ ਹੋਊਗੀਆਂ। ਬਾਈ ਜੀ, ਰੱਖੜੀ ਦਾ ਤਿਉਹਾਰ ਆ ਗਿਆ, Uncle Om ਪਹਿਲਾਂ ਵੀ ਲੋਕਾਂ ਦੇ ਵੱਡੇ ਫਾਇਦੇ ਕਰਦਾ ਆ ਰਿਹਾ ਤੇ ਅਸੀਂ ਇਹ ਪੁੱਛਣਾ ਚਾਹੁੰਦੇ ਹਾਂ, ਸਾਹਿਲ ਅਰੋੜਾ ਇਸ ਵਾਰੀ ਗੇਮ ਚੇਂਜ ਕਰਨ ਆ ਰਹੇ ਆ, ਲੋਕਾਂ ਦੇ ਕਿੱਦਾਂ ਦੇ ਫਾਇਦੇ ਕਰਨੇ ਆ, ਕਿਹੜੀਆਂ ਆਫਰਾਂ ਕੁਝ ਰੱਖੜੀ ਦੇ ਫਾਇਦਾ ਕਰਨ ਜਾ ਰਹੇ ਹੋ ਲੋਕ?
ਪੱਚੀ ਪਰਸੈਂਟ ਸੇਲ ਮੇਲਾ ਲੱਗਣ ਜਾ ਰਿਹਾ ਹੈ ਤਿੰਨ ਅਗਸਤ ਤੋਂ ਲੈ ਕੇ ਅੱਠ ਅਗਸਤ ਤੱਕ। ਰੱਖੜੀ ਦਾ ਪੂਰਾ ਵੱਡਾ ਮੇਲਾ ਲਾਉਣਾ ਹੈ, ਭੈਣਾਂ ਦੇ ਪੂਰੇ ਫਾਇਦੇ ਕਰਾਉਣੇ ਹੈ। ਟਾਈਮ ਸਾਢੇ ਨੌ ਤੋਂ ਲੈ ਕੇ ਸ਼ਾਮ ਦੇ ਸਾਢੇ ਛੇ ਵਜੇ ਤੱਕ, Uncle Om Butter Road Qadian. ਤੁਸੀਂ ਪੰਜ ਸੌ ਦਾ ਸੂਟ ਲਓ, ਤੁਸੀਂ ਅੱਠ ਸੌ ਦਾ ਸੂਟ ਲਓ, ਸਾਰੇ ਹਜ਼ਾਰ ਦਾ ਸੂਟ ਲਓ, ਦਸ ਹਜ਼ਾਰ ਦਾ ਸੂਟ ਲਓ, ਸਾਰੇ ਸੂਟਾਂ ਤੇ ਤੁਹਾਨੂੰ ਪੱਚੀ ਪਰਸੈਂਟ ਫਲੈਟ ਡਿਸਕਾਊਂਟ।
ਬਹੁਤ ਸਾਰੇ ਦੁਕਾਨਦਾਰ ਕੀ ਕਰਦੇ ਆ, ਜਦੋਂ ਸੇਲ ਲਾਉਂਦੇ ਆ ਆਪਣੇ ਸੂਟ ਦਾ ਰੇਟ ਟੈਗ ਤੇ ਵਧਾ ਲੈਂਦੇ ਆ, ਜਦੋਂ ਕਸਟਮਰ ਆਉਂਦਾ ਉਨੇ ਘਟਾ ਲੈਂਦੇ ਆ। ਕੁਛ ਇਦਾਂ ਦਾ ਤਾਂ ਨਹੀਂ ਕੀਤਾ ਤੁਸੀਂ?
ਭਾਜੀ, ਆਹ ਲੱਗਿਆ ਸਾਡਾ ਟੈਗ। ਕੋਈ ਵੀ ਬੰਦਾ ਸਾਬਤ ਕਰ ਦੇਵੇ ਕਿ ਅਸੀਂ ਇੱਕ ਰੁਪਈਆ ਵੀ ਟੈਗ ਚੇਂਜ ਕਰਕੇ ਵਧਾਇਆ, ਲੱਖ ਰੁਪਏ ਦਾ ਉਹਨੂੰ ਇਨਾਮ ਦਿੱਤਾ ਜਾਊਗਾ। ਲੱਖ ਰੁਪਈਆ ਦਾ, ਚਾਹੇ ਉਹ ਸੂਟ ਲਵੇ, ਚਾਹੇ ਸਾਡੇ ਤੋਂ ਕੈਸ਼ ਲੈ ਜਾਵੇ, ਜੇ ਅਸੀਂ ਟੈਗ 'ਚ ਇੱਕ ਰੁਪਈਆ ਵੀ ਵਧਾਇਆ ਹੋਵੇ।
ਸੋ ਬਾਈ ਜੀ, ਇਹਦਾ ਮਤਲਬ ਤੁਸੀਂ ਛੇ ਦਿਨ ਕੋਈ ਰੁਪਈਆ ਕਮਾਉਣਾ ਨਹੀਂ, ਪੱਚੀ ਪਰਸੈਂਟ ਬਹੁਤ।
ਪੱਚੀ ਪਰਸੈਂਟ ਡਿਸਕਾਊਂਟ ਦੇਣਾ ਹੈ। ਹਜ਼ਾਰ ਦਾ ਸੂਟ ਲਓ ਸਾਢੇ ਸੱਤ ਸੌ ਦਾ, ਦਸ ਹਜ਼ਾਰ ਦੀ ਪਰਚੇਜ਼ਿੰਗ ਕਰੋ ਪਝੱਤਰ ਸੌ, ਲੱਖ ਰੁਪਏ ਦੀ ਪਰਚੇਜ਼ਿੰਗ ਕਰੋ ਪਝੱਤਰ ਹਜ਼ਾਰ ਰੁਪਈਆ, ਪੱਚੀ ਹਜ਼ਾਰ ਰੁਪਈਆ ਤੁਹਾਨੂੰ ਛੂਟ ਹੈ।
ਚਲੋ ਜੀ, ਪੰਜਾਬ ਦੀ ਸਭ ਤੋਂ ਵੱਡੀ ਸੇਲ Uncle Om Butter Road Qadian ਲਾਤੀ ਆ, ਜਿੱਥੇ ਪੱਚੀ ਪਰਸੈਂਟ ਡਿਸਕਾਊਂਟ ਦੇਣਾ। ਵੱਡੀ ਗੱਲ ਕੀ ਆ, ਡੇਟ ਨੋਟ ਕਰ ਲਓ, ਤਿੰਨ ਅਗਸਤ ਤੋਂ ਲੈ ਕੇ ਅੱਠ ਅਗਸਤ ਤੱਕ ਛੇ ਦਿਨ ਵੱਡੇ ਫਾਇਦੇ ਹੋਣੇ ਆ। ਬਾਈ ਜੀ, ਵੈਰਾਈਟੀ ਦਿਖਾਓ ਤਾਂ ਕਿ ਲੋਕਾਂ ਨੂੰ ਪਤਾ ਲੱਗੇ ਰੇਟ ਕਿੱਦਾਂ ਦੇ।
ਦੇਖੋ ਜੀ, ਚਾਹੇ ਬੁਟੀਕ ਵਾਲੇ ਸੂਟ ਲੈ ਲਓ, ਬਾਜੂ ਪਹੁੰਚੇ ਵਰਕ, ਫੋਟੋਆਂ ਬਣੀਆਂ ਹੋਈਆਂ, ਬਾਜ਼ਾਰਾਂ 'ਚ ਇੱਕ ਇੱਕ ਹਜ਼ਾਰ ਦਾ ਵੀ ਪੰਜ ਸੌ ਰੁਪਏ ਦਾ, ਇਹਦੇ 'ਚ ਵੀ ਪੱਚੀ ਪਰਸੈਂਟ ਲੈਸ ਦੇ ਦੇਣੀ ਹੈ ਜੀ।
ਦੇਖੋ, ਬਾਜ਼ਾਰ ਦੇ ਵਿੱਚ ਕੋਈ ਸੱਤ ਸੌ ਦਿੰਦਾ, ਕੋਈ ਅੱਠ ਸੌ ਦਿੰਦਾ, ਇਹ ਤੁਹਾਨੂੰ ਪੰਜ ਸੌ ਰੁਪਇਆ ਸੂਟ ਲੈਣਾ ਤੇ ਪੰਜ ਸੌ ਰੁਪਇਆ ਸੂਟ ਲੈਣ ਤੋਂ ਬਾਅਦ ਪੱਚੀ ਪਰਸੈਂਟ ਡਿਸਕਾਊਂਟ।
ਚਾਹੇ ਡਿਜੀਟਲ ਸੂਟ ਲੈਣੇ ਆ ਡਿਜੀਟਲ ਦੁਪੱਟਿਆਂ ਨਾਲ, ਉਹ ਵੀ ਪੰਜ ਸੌ ਰੁਪਏ ਦਾ ਤੁਹਾਨੂੰ ਪੈਣਾ ਵਾ। ਚਾਹੇ ਤੁਸੀਂ ਕਢਾਈਆਂ ਛਣਾਈਆਂ ਲੈ ਲਓ, ਦੇਖੋ ਕਿੰਨਾ ਕਿੰਨਾ ਸੋਹਣਾ ਫੈਬਰਿਕ ਹੈ ਤੇ ਦੁਪੱਟਾ ਵੀ ਬਹੁਤ ਏ ਕਲਾਸ ਦੁਪੱਟਾ ਬਣਿਆ ਹੋਇਆ, ਇਹ ਵੀ ਪੰਜ ਸੌ ਰੁਪਏ ਦਾ ਸੂਟ, ਇਹਦੇ ਤੇ ਹੀ ਪੱਚੀ ਪਰਸੈਂਟ ਲੈਸ। ਚੈਲੰਜ ਕਰਕੇ ਕਹਿੰਦੇ ਆ, ਕਿਸੇ ਨੇ ਮਸਲੀਨ ਦੇ ਹੈਵੀ ਸੂਟ ਜਿਹੜੇ ਬਾਜ਼ਾਰਾਂ 'ਚ ਪੰਦਰਾਂ ਸੌ ਦਾ ਮਿਲਦਾ, ਅਸੀਂ ਦੇਣਾ ਸਾਢੇ ਸੱਤ ਸੌ ਦਾ, ਨਾਲ ਪੱਚੀ ਪਰਸੈਂਟ ਵੀ ਲੈਸ ਦੇ ਦੇਣੀ ਹੈ ਜੀ।
ਦੇਖੋ, ਇੱਥੇ ਆਉਣ ਦਾ ਫਾਇਦਾ ਕੀ ਆ, ਜਿਹੜਾ ਬਾਜ਼ਾਰ 'ਚ ਪੰਦਰਾਂ ਸੌ ਦਾ ਇੱਥੇ ਰੇਟ ਲਿਖ ਕੇ ਲਾਇਆ, ਕੋਈ ਮੂੰਹ ਜਵਾਨੀ ਨਹੀਂ, ਚਾਹੇ ਨਿਆਣਾ ਆਵੇ ਚਾਹੇ ਸਿਆਣਾ ਆਵੇ, ਫਿਕਸ ਪ੍ਰਾਈਸ ਸ਼ੋਅ ਆ। ਇਹ ਜਿਹੜਾ ਬਾਜ਼ਾਰ 'ਚ ਪੰਦਰਾਂ ਸੌ ਦਾ ਸੂਟ ਆ, ਅਸੀਂ ਸਾਢੇ ਸੱਤ ਸੌ ਦੇਣਾ ਤੇ ਇਹਦੇ ਉੱਤੇ ਵੀ ਪੱਚੀ ਪਰਸੈਂਟ ਆਪਾਂ ਡਿਸਕਾਊਂਟ ਦੇਵਾਂਗੇ ਤੁਹਾਨੂੰ।
ਦੇਖੋ ਜੀ, ਚਾਹੇ ਡਿਜੀਟਲ ਸੂਟ ਲੈਣੇ ਆ ਮਸਲੀਨ ਵਾਲੇ, ਉਹ ਵੀ ਤੁਹਾਨੂੰ ਮਿਲ ਜਾਣਗੇ, ਚਾਹੇ ਕਢਾਈਆਂ ਵਾਲੇ ਭੈਣਾਂ ਨੂੰ ਲੈਣ ਦੇਣ ਵਾਸਤੇ ਦੇਣੇ ਆ, ਉਹ ਵੀ ਮਿਲ ਜਾਣਗੇ। ਕਹਿੰਦੇ ਚਾਹੇ ਕਢਾਈਆਂ ਵਾਲੇ ਸੂਟ ਲੈ ਲਓ, ਚਾਹੇ ਡਿਜੀਟਲ ਪ੍ਰਿੰਟਿੰਗ ਦੇ ਲੈ ਲਓ, ਇੰਨੇ ਜ਼ਬਰਦਸਤ ਦੁਪੱਟੇ ਬਣੇ ਵੇ, ਜਿਹੜੇ ਬਾਜ਼ਾਰਾਂ ਦੇ ਵਿੱਚ ਪੰਦਰਾਂ ਪੰਦਰਾਂ ਸੌ ਦਾ ਸੂਟ ਆ, ਉਹ ਸਾਢੇ ਅੱਠ ਸੌ ਦਾ, ਨਾਲ ਪੱਚੀ ਪਰਸੈਂਟ ਲੈਸ ਵੀ ਦੇ ਦੇਣੀ ਹੈ ਜੀ।
ਦੇਖੋ, ਚਾਹੇ ਤੁਸੀਂ ਰੱਖੜੀ ਤੇ ਭੈਣਾਂ ਨੂੰ ਦੇਣ ਲੈਣ ਕਰਨਾ, ਚਾਹੇ ਵਿਆਹ ਸ਼ਾਦੀ ਦਾ ਕੱਪੜਾ, ਦਾਜ ਵੇਰ ਦੇ ਕੱਪੜਾ ਨਾਲ, ਸਾਰਿਆਂ ਦੇ ਬਹੁਤ ਵੱਡੇ ਫਾਇਦੇ। ਅਸੀਂ ਚੈਲੰਜ ਕਰਦੇ ਹਾਂ, ਜਿਹੜਾ ਬਾਜ਼ਾਰ ਦੇ ਵਿੱਚ ਤੁਸੀਂ ਦੋ ਲੱਖ ਰੁਪਏ ਦਾ ਕੱਪੜਾ ਲੈਣਾ ਹੈ ਨਾ, ਇੱਥੇ ਤੁਹਾਨੂੰ ਅਸੀਂ ਆਲਰੇਡੀ ਲੱਖ ਰੁਪਏ ਦੇ ਰਹੇ ਹਾਂ, ਤੇ ਜਿਹੜਾ ਲੱਖ ਰੁਪਏ ਦਾ ਕੱਪੜਾ ਦੇਣਾ ਸੀ ਤੇ ਉਹਦੇ ਉੱਤੇ ਵੀ ਪੱਚੀ ਪਰਸੈਂਟ ਡਿਸਕਾਊਂਟ। ਦੋ ਲੱਖ ਵਾਲਾ ਕੱਪੜਾ ਬਾਜ਼ਾਰ ਜਿਹੜਾ ਵਿਕਦਾ, ਇੱਥੇ ਤੁਹਾਨੂੰ ਪਝੱਤਰ ਹਜ਼ਾਰ ਦੇ ਦੇਣਾ ਅਸੀਂ ਲੈਸ ਕਰਕੇ।
ਬੁਟੀਕਾਂ ਵਾਲੇ ਪਾਰਟੀ ਵੇਅਰ ਸੂਟ ਲੈਣੇ ਆ, ਚਾਹੇ ਤੁਸੀਂ ਜਾਮ ਦੇ ਵਿੱਚ, ਚਾਹੇ ਕਾਟਨ ਦੇ ਵਿੱਚ, ਚਾਹੇ ਤੁਸੀਂ ਲੇਲਨ ਦੇ ਵਿੱਚ ਲੈਣੇ ਆ, ਕਢਾਈਆਂ ਲੈਣੀਆਂ ਵਾ, ਟੌਪ ਕਲਾਸ ਜਾਮ ਦੇ ਵਿੱਚ ਕੱਪੜੇ ਲੈਣੇ ਆ ਤੇ ਸਾਰੇ ਤਰ੍ਹਾਂ ਦੇ ਫਰੈਸ਼ ਸਟਾਕ ਆਇਆ, ਕੋਈ ਲਾਟ ਨਹੀਂ ਚੱਕਿਆ, ਕੋਈ ਪੁਰਾਣਾ ਸਟਾਕ ਨਹੀਂ ਹੈਗਾ, ਫਰੈਸ਼ ਸਟਾਕ ਲੈ ਕੇ ਆਏ। ਜਿਵੇਂ ਆ ਲੇਲਨ ਦਾ ਸੂਟ ਚੈੱਕ ਕਰ ਲਓ, ਪਿਓਰ ਦਾ ਦੁਪੱਟਾ ਲੱਗਿਆ। ਬਾਜ਼ਾਰਾਂ 'ਚ ਦੋ ਦੋ ਹਜ਼ਾਰ ਦਾ ਸੂਟ ਇਹ ਮਿਲਣਾ ਸਿਰਫ ਇੱਕ ਹਜ਼ਾਰ ਦਾ, ਇਹਦੇ ਤੇ ਵੀ ਪੱਚੀ ਪਰਸੈਂਟ ਲੈਸ। ਹੁਣ ਵੱਡਾ ਫਾਇਦਾ ਹੋਣ ਜਾ ਰਿਹਾ, ਇੱਥੋਂ ਬਾਰੀ ਤੋਂ ਸ਼ੁਰੂ ਹੋ ਜਾਓ, ਜਿੱਥੋਂ ਤੱਕ ਮਰਜ਼ੀ ਨਿਗਾਹ ਮਾਰ ਲਓ, ਹਰ ਇੱਕ ਤੇ ਪੱਚੀ ਪਰਸੈਂਟ ਲੈਸ ਦੇਣ ਜਾ ਰਹੇ ਆ। ਚੈਲੰਜ ਕਰਦੇ ਆ ਬਹੁਤ ਵੱਡਾ, ਨਾ ਟਾਂਡੇ ਜਾਣਾ, ਨਾ ਦਸੂਹੇ ਜਾਣਾ, ਨਾ ਮੁਕੇਰੀਆਂ ਜਾਣਾ, ਸਿੱਧਾ ਆਉਣਾ Butter Road Qadian.
ਜਿਹੜਾ ਮਾਰਕੀਟ ਦੇ ਵਿੱਚ ਸਤਾਰਾਂ ਸੌ ਪਝੱਤਰ ਰੁਪਏ ਦਾ ਸੂਟ ਵਿਕਦਾ, ਅਸੀਂ ਬਾਰਾਂ ਸੌ ਪਝੱਤਰ 'ਚ ਦੇ ਰਹੇ ਹਾਂ ਤੇ ਬਾਰਾਂ ਸੌ ਪਝੱਤਰ ਦੇ ਉੱਤੇ ਵੀ ਪੱਚੀ ਪਰਸੈਂਟ ਡਿਸਕਾਊਂਟ ਦੇ ਰਹੇ ਹਾਂ।
ਦੇਖੋ ਜੀ, ਬ੍ਰਾਂਡ ਚੈੱਕ ਕਰ ਲਓ, ਰਾਮਟੈਕਸ ਦਾ ਬ੍ਰਾਂਡ ਆ, ਟੌਪ ਦਾ ਬ੍ਰਾਂਡ ਆ ਜੀ। ਚੈਲੰਜ ਕਰਕੇ ਕਹਿੰਦੇ ਆ, ਕਿਸੇ ਨੇ ਤੁਹਾਨੂੰ ਆ ਸਤਾਰਾਂ ਸੌ ਪੰਜਾਹ ਦਾ ਸੂਟ ਨਹੀਂ ਦੇਣਾ। ਬਾਜੂ ਪਹੁੰਚੇ ਬਣੇ ਹੋਏ, ਫਰੰਟ ਤੇ ਬੈਕ ਵੀ ਬਣਿਆ ਹੋਇਆ, ਇਹਦੇ ਤੇ ਵੀ ਤੁਹਾਨੂੰ ਪੱਚੀ ਪਰਸੈਂਟ ਲੈਸ ਦੇਣ ਜਾ ਰਹੇ ਆ। ਦੇਖੋ ਜੀ, ਬੁਟੀਕ ਵਾਲੇ ਸੂਟ ਹੈ, ਚੈਲੰਜ ਕਰਕੇ ਕਹਿੰਦੇ ਆ, ਜਿਹੜਾ ਪੰਜ ਹਜ਼ਾਰ ਦਾ ਤੁਸੀਂ ਕੱਪੜਾ ਇੱਥੋਂ ਖਰੀਦਣਾ, ਪੱਚੀ ਪਰਸੈਂਟ ਡਿਸਕਾਊਂਟ ਹੋ ਗਏ ਤੁਹਾਨੂੰ ਸੈਂਤੀ ਸੌ ਪੰਜਾਹ ਰੁਪਏ ਦਾ ਪੈ ਜਾਣਾ। ਜਿਹੜਾ ਦਸ ਹਜ਼ਾਰ ਦਾ ਕੱਪੜਾ ਖਰੀਦੋਗੇ ਉਹ ਪਝੱਤਰ ਸੌ ਦਾ ਪੈਣਾ, ਜਿਹੜਾ ਵੀਹ ਹਜ਼ਾਰ ਦਾ ਖਰੀਦੋਗੇ ਪੰਦਰਾਂ ਹਜ਼ਾਰ ਦਾ ਪੈਣਾ, ਜਿਹੜਾ ਤੀਹ ਹਜ਼ਾਰ ਦਾ ਤੁਹਾਡਾ ਬਿੱਲ ਬਣ ਗਿਆ ਉਹ ਸਿਰਫ ਬਾਈ ਪੰਜ ਸੌ ਦਾ ਰਹਿ ਜਾਣਾ। ਤੇ ਜੇ ਦਾਜਵਰੀ ਲੱਖ ਵਾਲੀ ਖਰੀਦ ਲਈ, ਦੋ ਲੱਖ ਵਾਲੀ, ਉਹਦੇ ਤੇ ਵੀ ਪੱਚੀ ਪਰਸੈਂਟ ਲੈਸ ਕਰਕੇ ਪਝੱਤਰ ਹਜ਼ਾਰ ਰੁਪਏ ਦੀ ਰਹਿ ਜਾਣੀ ਆ।
ਚਾਹੇ ਤੁਸੀਂ ਕੋਈ ਵੀ ਬ੍ਰਾਂਡ ਲੈਣਾ, ਉਹਦੇ ਉੱਤੇ ਵੀ ਤੁਹਾਨੂੰ ਅਸੀਂ ਪੱਚੀ ਪਰਸੈਂਟ ਡਿਸਕਾਊਂਟ ਦੇ ਦੇਣਾ ਹਰ ਇੱਕ ਦੇ ਉੱਤੇ। ਨੋਟ ਕਰ ਲਓ, ਤਿੰਨ ਅਗਸਤ ਤੱਕ ਦੀ ਸੇਲ ਹੈਗੀ ਆ, ਪੱਚੀ ਪਰਸੈਂਟ ਡਿਸਕਾਊਂਟ ਆ। Uncle Om Butter Road Qadian best offer ਦੇਤੀ ਆ। ਤਿੰਨ ਅਗਸਤ ਤੋਂ ਲੈ ਕੇ ਅੱਠ ਅਗਸਤ ਤੱਕ ਛੇ ਦਿਨ, ਸਵੇਰੇ ਸਾਢੇ ਨੌ ਤੋਂ ਲੈ ਕੇ ਸਾਢੇ ਛੇ ਵਜੇ ਤੱਕ।
ਦੇਖੋ ਜੀ, ਸਾਢੇ ਛੇ ਵਜੇ ਤੱਕ ਆ, ਧਿਆਨ ਨਾਲ ਯਾਦ ਰੱਖਿਓ, ਟਾਈਮ ਕੱਢ ਕੇ ਆ ਜਾਓ, ਦੂਰੋਂ ਦੂਰੋਂ ਆ ਜਾਓ, ਮੋਟਰਸਾਈਕਲ ਕਾਰ ਤੇ ਆ ਜਾਓ, ਪਾਰਕਿੰਗ ਖੁੱਲੀ ਡੁੱਲੀ ਆ, ਤੁਹਾਨੂੰ ਚਿੰਤਾ ਕਰਨ ਦੀ ਲੋੜ ਨਹੀਂ। ਕੋਈ ਭੀੜੇ ਬਾਜ਼ਾਰ ਦੇ ਵਿੱਚ ਦੁਕਾਨ ਨਹੀਂ ਆ, ਬਾਜ਼ਾਰੋਂ ਬਾਹਰ ਬਾਹਰ Butter Road Qadian, Butter Road Qadian, Uncle Om Butter Road Qadian.
ਸੋ ਦੇਖੋ ਜੀ, ਆਹ ਤਾਂ ਬਾਕੀ ਬੁਲਬੁਲ ਦੇ ਬੱਚੇ ਵਰਗੇ ਸੋਹਣੇ ਸੋਹਣੇ ਪੀਸ ਹੈਗੇ ਆ। ਸਾਹਿਲ ਭਾਜੀ, ਇੱਕ ਗੱਲ ਦੱਸ ਦਿਓ, ਅਨਾਉਂਸਮੈਂਟ ਤੁਸੀਂ ਕਰਤੀ, ਲੋਕਾਂ ਨੇ ਆਉਣਾ, ਇਹ ਗਰੰਟੀ ਹੈ ਵੀ ਤੁਸੀਂ ਅੱਠ ਅਗਸਤ ਤੱਕ ਦੋਗੇ ਸਟਾਕ ਪੂਰਾ ਤੁਹਾਡੇ ਕੋਲ?
ਸਟਾਕ ਆ ਦੇਖੋ ਭਾਜੀ, ਲਾਈਨਾਂ ਲੱਗੀਆਂ ਵੀ ਹੈ, ਸਟਾਕ ਨਹੀਂ ਮੁੱਕਣ ਦਿੰਦੇ, ਜਲਦੀ ਤੋਂ ਜਲਦੀ ਆ ਜਾਓ ਬਸ।
ਮਤਲਬ ਇਹਦੇ ਵਿੱਚੋਂ ਜਿਹੜਾ ਮਰਜ਼ੀ ਸੂਟ ਲੈ ਜਾਓ, ਹਰ ਇੱਕ ਦੇ ਉੱਤੇ ਪੱਚੀ ਪਰਸੈਂਟ ਡਿਸਕਾਊਂਟ ਦਵਾਂਗੇ।
ਜਿਹੜਾ ਮਰਜ਼ੀ ਪੱਚੀ ਪਰਸੈਂਟ। ਹਾਂਜੀ ਹਾਂਜੀ ਹਾਂਜੀ।
ਦੇਖੋ, ਚੀਜ਼ਾਂ ਵੀ ਨਵੀਆਂ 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 ਵੈਰਾਈਟੀਆਂ, ਪੱਚੀ ਪਰਸੈਂਟ ਡਿਸਕਾਊਂਟ ਦੇਣਾ। Butter Road Qadian, Uncle Om ਦੇ ਸਟੋਰ ਤੇ ਆ ਜਾਓ। ਨੰਬਰ ਸਕਰੀਨ ਤੇ, ਤੁਸੀਂ ਕੋਈ ਜਾਣਕਾਰੀ ਤਾਂ ਕਾਲ ਕਰ ਸਕਦੇ ਆ।